ਦੀ ਤੰਗਾਂ ਤੇ ਆ ਜਿਹੜੇ ਏਡੇ ਏਡੇ ਖੁੱਲ੍ਹੇ ਬਣਾਏ ਆ ਇਹਦਾ ਕੋਈ ਫਾਲ ਨਹੀਂ ਕਰ। ਇਹ ਵੀ ਚਾਹੀਦਾ ਕਿ ਆਹ ਜਿੰਨੀ ਸੜਕ ਦੇ ਵਿਚਾਲੇ ਚੀਜ਼ ਸਿੱਧੀ ਹੈ ਨਾ ਪਿਛਲੀ ਚੀਜ਼ ਨੂੰ ਉਨੇ ਉਨਾ ਹੀ ਆਹ ਗੱਠਾ ਧਰਨਾ ਚਾਹੀਦੀਆਂ ਟਰਾਲੀ ਦੇ ਵਿੱਚ। ਇਹ ਤਾਂ ਹੁਣ ਕਿੰਨੀ ਬਾਹਰ ਆ ਬੰਦੇ ਨੂੰ ਹੁਣ ਸਾਈਡ ਲੇਨ ਵਾਸਤੇ ਦੂਜੇ ਦੇ ਪਾਸੇ ਜਾਣਾ ਪੈਂਦਾ। ਐਕਸੀਡੈਂਟ ਆ ਹੀ ਹੁੰਦੇ ਆ। ਬੱਸਾਂ ਦੇ ਤਾਂ ਓਵਰਲੋਡ ਹੋ ਜਾਂਦਾ ਸਾਰਿਆਂ ਨੂੰ ਕਿੰਨੀਆਂ ਸਵਾਰੀਆਂ ਬਿਠਾਉਣੀਆਂ। ਤਾਂ ਇਹਦਾ ਓਵਰਲੋਡ ਕਿਸ ਨੂੰ ਵੀਦਾ ਹੀ ਨਹੀਂਗਾ। ਕਾਰ ਚ ਕਿੰਨੇ ਸਵਾਰੀਆਂ ਸੀਗੀਆਂ ਕਾਰ ਚ ਦੋ ਸਵਾਰੀਆਂ ਸੀ ਬਜ਼ੁਰਗ ਸੀ ਤੇ ਇੱਕ ਮਾਤਾ ਸੀ ਮਾਤਾ ਸੀ ਜੀ ਮਾਤਾ ਦੇ ਜਾਦੇ ਸਾਡਾ ਬਜ਼ੁਰਗ ਬਜ਼ੁਰਗ ਦੇ ਹੈਣੀ ਸੀ ਸਾਡੇ ਇਹਨਾਂ ਦੇ ਫਲੈਟ ਵੱਜ ਗਈ ਬਜ਼ੁਰਗ ਸੀ ਚਾਰੇ ਵੱਡੀ ਦੇ ਮੱਦੇ ਤੇ ਕਾਰ ਕੰਟਰੋਲ ਨਹੀਂ ਹੋਈ ਸਿੱਧੂ ਜਾ ਕੇ ਇਹਦੇ ਵਿੱਚ ਵੱਜੀ ਥੱਲੇ ਜਾ ਕੇ ਇਹਦੇ ਵਿੱਚ ਵੱਜੀ ਕਾਰ ਦੀ ਐਂਗਲਰ ਉਹ ਮਾਤਾ ਦੇ ਇੱਥੇ ਸਾਡੇ ਦੇ ਵੱਜੀ ਮਾਤਾ ਦੇ ਜਾਦੇ ਸਾਡਾ ਉਹ 5 ਫੁੱਟ ਉਹਨਾ ਬਾਪੂ ਜੀ ਦੇ ਦੋ ਬੱਚਾ ਜੀ ਨੇ ਕਿ ਬੱਚੀ ਵੱਜੀ ਦੀ ਉਹਨੇ ਐ ਵਾਰ ਐ ਵਾਰੀ ਬ੍ਰੇਕ ਲੱਗੇ ਲੈਕਪੁੜੀ ਦੀ ਮੌਤ ਹੋ ਗਈ ਜੀ ਕਿੰਨੇ ਜਣੇ ਸੀ ਵਿੱਚ ਦੋ ਜਣੇ ਪੁੱਤਾਂ ਦੇ ਪਿੱਛੇ ਦੋ ਜਣੇ ਜੀਏ ਸਲਾਹ ਤੋਂ ਬੜਾਉਣ ਦੇ ਆਏ ਅੱਛਾ ਤੇ ਉਹ ਸਾਰਾ ਦਵਾਈਆਂ ਐਂਗਲ ਐਂਗਲ ਨਾਲ ਇੱਥੇ ਸ਼ਾਦੀ ਵਿੱਚ ਦੀ ਲੰਘੀ ਮਾਦਾ ਦੇ ਅੱਛਾ ਉਹ ਮਾਦਾ ਦੀ ਮੌਤ ਹੋ ਗਈ ਕਿੱਥੇ ਲੈ ਗਏ ਉਹਨਾਂ ਨੂੰ ਹਣ ਤੇ ਸਰਕਾਰੀ ਹਸਪਤਾਲ ਚਲੀ ਜਾਣਗੇ 108 ਦੀਆਂ ਗੱਡੀਆਂ ਦੋ ਬਰਾ ਬਰਾ ਤੁਸੀਂ ਕਦੇ ਵੇਖਿਆ ਨਾ ਮੈਂ ਇੱਥੇ ਡਾਕਟਰ ਕਾਵਲੀ ਦੇ ਸਕੌਲਟੀ ਕਾਰ ਦਾ ਕੰਮ ਕਰਦਾ ਕਿਉਂ ਨਾ ਮਰਦੇ ਡਾਕਟਰ ਗਾੜੂ ਤੁਹਾਡੇ ਸਾਹਮਣੇ ਹੈ ਸਾਰਾ ਕੁਝ ਇੱਥੇ ਬੰਦਾ ਬਰਕੰਤਾ ਇੱਥੇ ਲੱਗ ਗਿਆ ਕੋਲੋ ਗੱਠਾ ਵਾਲਾ ਟਰਾਲਾ ਇਧਰ ਸਾਈਡ ਤੇ ਖੜਾ ਹੀ ਬਾਥਰੂਮ ਕਰਨ ਨੂੰ ਤੇ ਅਸੀਂ ਗੱਲ ਪਹਿਲਾਂ ਤੇ ਖੜਾ ਸੀ ਗੱਠਾ ਵਾਲਾ ਟਰਾਲਾ ਇਹ ਮਗਰੋਂ ਕੱਢੀ ਅਛਾ ਮਗਰੋਂ ਆ ਕੇ ਮਾਰੀ ਗੱਡੀ ਹਾਂ ਗੱਠਾ ਵਾਲਾ ਟਰਾਲਾ ਖੜਾ ਸੀ ਉਹ ਬਾਥਰੂਮ ਕਰਦਾ ਸੀ ਗੱਲ ਕੀ ਸੀ ਕੋਲੋ ਵਗੇ Thank okay.